ਕਿ ਸਾਡੀ ਜਿਹੜੀ ਆਰਟੀਸੀ ਵੀ ਗੱਡੀ ਆਉਂਦੀ ਸੀ ਇਧਰੋਂ ਆਉਂਦੀ ਫਰੀਆਲੇ ਤੋਂ ਆ ਬਾਇਆ ਅੰਡਰਬੀਟਿੰਗ ਕਿਉਂਕਿ ਉਧਰ ਪਾਸੇ ਬਹੁਤ ਜਨਾਮ ਲੱਗਦਾ ਉਧਰ ਪੁਲ ਬਣਦਾ ਤੇ ਪਿਛੇ ਇੱਕੋ ਗੱਡੀ ਹੋਰ ਸੀ ਬਰਨਾਲਾ ਦੀ ਉਹ ਵੱਡੀ ਟੱਪ ਗਈ ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ ਤਾਂ ਜਿਹੜੀ ਓਵਰ ਸਟਰੀਟ ਨਾਲ ਹੋਰ ਮਟਪਾਸ ਆਈ ਵੀ ਲੋਕ ਕੈਨੇਡੀਅਨ ਉਹ ਵੀ ਜਿਹਦੇ ਨਾਲ ਟੱਕਰ ਹੋ ਗਈ ਜਿਸ ਦੇ ਨਾਲ ਡਰਾਈਵਰ ਬਾਹਰ ਦੀ ਆਪਣੀਆਂ ਗੁੱਤ ਨਹੀਂ ਤਨ ਆਲ ਵੀ ਕੁਝ ਹੀ ਸੱਟਾਂ ਪੂਰੇ ਟਾਂਕੇ ਆ ਇਹਨੂੰ ਵੀ ਟੋਰੀਆਂ ਨੂੰ ਰਜਿੰਦਰਾ ਅਸਤਾ ਰੈਫਰ ਕਰਦੇ ਆ ਸਵਾਰੀਆਂ ਦੇ ਬਹੁਤ ਜ਼ਿਆਦਾ ਸੱਟਾਂ ਸਵਾਰੀਆਂ ਤੁਸੀਂ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ ਜੀ ਰਜਿੰਦਰਾ ਕਰਤੀਆਂ ਕੁਝ ਹੋਰ ਅਬਿੰਦਰਾ ਪਈਆਂ ਉਹ ਵੀ ਰੈਫਰ ਕਰ ਲੱਗੀਆਂ ਕਰਾ ਸੀ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਦੇ ਤੇ ਅੰਦਰ ਵਿੱਚ ਜੋ ਆਂਦੇ ਸੀ ਰਾਜ ਜਿਹੜਾ ਸਾਡੀ ਵਾਗ ਦੇ ਅੱਗੇ ਅੱਗੇ ਕ੍ਰਾਸ ਕਰਨ ਲੱਗੇ ਨਾ ਅੰਮਾਰਾ ਤੋਂ ਇੰਦੋਗਨੀ ਦੀ ਬਸਾਹੀ ਕੋ ਬਸ ਵੀ ਨਾ ਗੱਡੀ ਟੱਕਰ ਹੋ ਗਈ ਮੇਨੂੰ ਨਮਕੀ ਆ ਗਈ ਹਾਂ ਸਵੇਰ ਨੂੰ ਸਤਾ ਲੱਗ ਗਿਆ ਥੋੜਾ ਕਿੰਨੇ ਲੱਗੇ ਬੱਸਾ ਥੋੜੇ ਸਰ ਅੱਖ ਦੇ ਨਾਲ ਜੀ ਤੇ ਹਰਾਂ ਪਸ ਗਿਆ ਲੱਗ ਗਿਆ ਥੋੜੇ ਸਰ ਮੇਰਾ ਗੁਰਪ੍ਰੀਤ ਸਿੰਘ ਪਿਲਕਣੀ ਸਾਡੀ ਕੀ ਘਟਨਾ ਵਾਪਰੀ ਗੱਡੀ ਕਿਦਾਂ ਐਕਸੀਡੈਂਟ ਹੋਇਆ ਸਰ ਗੱਡੀ ਸਾਡੀ ਜਿਹੜੀ ਆਰਟੀ ਆਰਟੀਸੀ ਦੀ ਗੱਡੀ ਆਉਂਦੀ ਸੀ ਇਧਰੋਂ ਆਂਦੀ ਪਟਿਆਲੇ ਤੋਂ ਆਪਾ ਅੰਡਰਬੇਜ ਨੂੰ ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ ਉਧਰ ਪੁਲ ਬਣਦਾ ਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡਿੱਪੂ ਉਹ ਗੱਡੀ ਟੱਪ ਗਈ ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ ਤਾਂ ਜਿਹੜੀ ਓਵਰ ਸਪੀਡ ਨਾਲ ਔਰਬਟ ਬੱਸ ਆਈ ਇੰਡੋ ਕੈਨੇਡੀਅਨ ਉਹਦੀ ਨਾਲ ਟੱਕਰ ਹੋ ਗਈ ਜਿਹਦੇ ਨਾਲ ਡਰਾਈਵਰ ਸਾਹਿਬ ਦੀ ਪਸਲੀਆਂ ਟੁੱਟ ਗਈਆਂ ਜੀ ਕੀ ਨਾ ਡਰਾਈਵਰ ਦਾ ਡਰਾਈਵਰ ਦਾ ਛੱਜੂ ਸਿੰਘ ਜੀ ਹੂੰ ਛੱਜੂ ਸਿੰਘ ਜੀ ਸਾਰੀ ਪਸਲੀਆਂ ਟੁੱਟ ਗਈਆਂ ਕਨੈਕਟਰ ਸਾਹਿਬ ਦੇ ਗੁੱਜੀ ਸਟਾਂ ਪੂਰੇ ਟੰਗੇ ਆ ਇਹਨੂੰ ਵੀ ਦੋਹਿਆਂ ਨੂੰ ਰਜਿੰਦਰਾ ਹਸਪਤਾਲ ਚ ਰੈਫਰ ਕਰਤੇ ਆ ਸਵਾਰੀਆਂ ਦੇ ਬਹੁਤ ਜਾਦਾ ਸਟਾਂ ਸਵਾਰੀਆਂ ਕੁਝ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ ਕੁਝ ਰਜਿੰਦਰਾ ਕਰਤੀਆਂ ਕੁਝ ਹੋਰ ਅੰਦਰ ਪਈਆਂ ਉਹ ਵੀ ਰੈਫਰ ਕਰਨ ਲੱਗੇ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਜਿਹੜੀ ਇਹ ਪ੍ਰਾਈਵੇਟ ਬਸਾਂ ਚੱਲਦੀਆਂ ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਪਰ ਸਰਕਾਰ ਦਾ ਹਜੇ ਕੋਈ ਵੀ ਕੋਈ ਇਹੋ ਜਿਹਾ ਰੂਪ ਨਹੀਂ ਹੈ ਵੀ ਕੋਈ ਨੱਥ ਜਿਹੜੀ ਪਾਈ ਹੋਣੀ ਤੇ ਮੇਰਾ ਸੰਮੀ ਦੇਵੀ ਜੀ ਪਤਾ ਨਹੀਂ ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ ਉਹਦੇ ਉਪਰ ਲੱਗੇ ਜੇ ਮੈਨੇ ਚਿੱਡੇ ਸੀ ਹਾਂਜੀ ਥੋੜਾ ਜਿਹਾ ਬਟਾ ਬਟਾ ਲੱਗੀਆਂ ਸੀ ਮੋੜ ਤੇ ਲੱਕ ਤੇ ਵੱਜੀ ਉਹ ਹਾਂ ਵੀ ਮਨਾ ਸੁੰਮੀ ਦੇਵੀ ਅਸੀਂ ਪੀਜੀਆ ਚੱਲੇ ਸੀ ਬਿਲਕੁਲ ਦੀਪ ਸਿੰਘ ਜੀ ਕਿਹੜੀ ਗੱਡੀ ਤੇ ਕੰਮ ਕਰਦੇ ਸੀ ਪੀਆਰ ਦੀ ਚੱਲੀ ਗੱਡੀ ਪੂਜੀ ਕੰਮ ਕਰਦਾ ਸੀ ਮੈਂ ਕੀ ਲੱਗੇ ਹੋਏ ਤੇ ਜੇ ਕਨੈਕਟਰ ਲੱਗੇ ਹੋਏ ਹਾਂ ਹਾਂ ਸਰ ਜੀ ਕਿਦਾਂ ਹੋਇਆ ਐਕਸੀਡੈਂਟ ਸਰ ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਤੇ ਅੰਡਰਬ੍ਰਿਜੋਂ ਕੇ ਆਨੇ ਸੀ ਰਾਜਪੁਰਾ ਸਾਡੀ ਬੱਸ ਜਦ ਗਗਰ ਚੋਂ ਕ੍ਰੋਸ ਕਰਨ ਲੱਗੀ ਨਾ ਅੰਬਾਲਾ ਤੋਂ ਇੰਡੋਗਨੇਰੀ ਵੱਸਾ ਜੀ ਓਵਰ ਸਪੀਡ ਨਾਲ ਉਹਦੇ ਨਾਲ ਸਾਡੀ ਟੱਕਰ ਹੋ ਗਈ ਨਿਕਲ ਰਾਮ ਅੱਗੇ ਆ ਗਈ ਇਸ ਕਾਰਨ ਸਵਾਰੀਆਂ ਨੇ ਬਹੁਤ ੱਟਾ ਲੱਗੀਆਂ ਥੋੜੇ ਕਿੰਨੇ ਕੁ ਲੱਗਿਆ ੱਟਾ ਸਰ ਮੇਰੇ ਸਰ ਅੱਖ ਦੇ ੱਟ ਲੱਗੇ ਤੇ ਕੁਝ ਪਸਲੀਆਂ ਜਿਹੀ ਲੱਗੀਆਂ ਓ ਤੁਹਾਡੇ ਤੁਹਾਡੇ ਡਰਾਈਵਰ ਸਾਹਿਬ ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟੀਆਂ ਜੀ ਕੀ ਨਾਮ ਉਹਨਾਂ ਦਾ ਜੀ ਸੱਜੂ ਸਿੰਘ ਜੀ ਕੁੱਝੀਆਂ ਸੱਟਾਂ ਵੀ ਲੱਗੀਆਂ ਨੇ ਜੀ ਲੱਤ ਦੇ ਵੀ ਸੱਟ ਲੱਗੀਆਂ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤਾਂ ਇਹ ਕਹਿਣਾ ਚਾਹੁੰਦੇ ਆ ਸਰ ਜੀ ਜਿਹੜੀ ਪ੍ਰਾਈਵੇਟ ਬੱਸਾਂ ਨੇ ਇਹਦੇ ਨੱਥ ਪਾਈ ਜਾਵੇ ਓਵਰ ਸਪੀਡ ਨਾਲ ਆਉਂਦੇ ਨੇ ਜੀ ਐਕਸੀਡੈਂਟ ਨੇ ਹੋਣ ਲੱਗੇ ਦੇਖਦੇ ਜਾਣੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਜਾਣੀ ਨੁਕਸਾਨ ਤਾਂ ਨਹੀਂ ਹੋਇਆ ਫਿਰ ਕਮ ਸੇ ਕਮ 15 ਸਵਾਰੇ ਸੱਟਾਂ ਲੱਗੀਆਂ ਨੇ ਜੀ ਠੀਕ ਸਾਡਾ ਰਾਤ ਐਕਸੀਡੈਂਟ ਸਵੇਰੇ ਹੋਇਆ ਹੈਗਾ ਇਹਦੇ ਬਾਰੇ ਜਾਣਕਾਰੀ ਉਹ ਕਿੰਨੇ ਕੋ ਤੇ ਆਪਣੇ ਮਰੀਜ਼ ਇੱਥੇ ਆਏ ਜਾਂਦਾ ਕੀ ਇਲਾਜ ਆ ਫਿਰ ਦੇਖੋ ਜੀ ਸਾਡੇ ਕੋਲ 12 ਮਰੀਜ਼ ਪਹੁੰਚੇ ਹੋਏ ਨੇ ਠੀਕ ਹੈ ਨਾ ਸਾਡੇ ਰਾਏਪੁਰੇ ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ ਠੀਕ ਹੈ ਸਾਡੇ ਜਿੱਦਾਂ ਹੁਣ ਸਮਾਜ ਸੇਵੀ ਸੁਸਥਾਵਾ ਨੇ ਇਹ ਮਿਸਫੁੱਲ ਕਮੇਟੀ ਤੋਂ ਨੇ ਸਾਡੇ ਕੰਪਿਊਟਰ ਆਪਰੇਟਰ ਨੇ ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ ਇਲਾਕੇ ਦੇ ਲੋਕ ਇਲਾਕੇ ਦੇ ਲੋਕੀ ਵੀ ਇਵਨ ਸਵੀਪਰ ਵੀ ਡਾਕਟਰ ਵੀ ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਟਾਈਮ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਕਰਾ ਠੀਕ ਹੈ ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹਰ ਮਰੀਜ਼ ਦਾ ਜਿਹੜਾ ਹੈ ਜੀ ਜੋ ਇੱਥੇ ਰੱਖਣ ਵਾਲਾ ਉਹਦਾ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨ ਉਹ ਰੈਫਰ ਕੀਤਾ ਜਾਏਗਾ ਕਿੰਨੇ ਕੋ ਆਏ ਹੈਗੇ ਸਾਡੇ ਕੋਲ ਟੋ 108 ਤੇ ਮੈਂ ਖੁਦ ਇਨ ਟੱਚ ਹੈ ਜੀ ਵੀ ਆਰ ਜਸਟ ਮੇਕਿੰਗ ਇਟ ਸ਼ੋਰ ਕਿ ਜੋ ਅੱਧ ਕੋਨੇ ਕੀ 108 ਹੋਰ ਵੀ ਆਈ ਹੈ ਅਸੀਂ ਸਿਰਫ ਇਹ ਹੈ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟ੍ਰੀਟਮੈਂਟ ਮਿਲੇ ਉਹ ਟਾਈਮਲੀ ਮਿਲ ਜਾਵੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ ਗੋਲਡਨ ਆਵਰ ਘੰਟਾ ਹੁੰਦਾ ਹੈਗਾ ਠੀਕ ਹੈ ਲੇਕਿਨ ਮੈਨੂੰ ਮਾਨ ਹੈ ਜੀ ਸਾਡੇ ਮੈਂ ਇਹਨਾਂ ਨੂੰ ਕੁਲਦੀਪ ਜੀ ਮਿਲ ਕਮੇਟੀ ਤੋਂ ਮੈਂ ਸਵੇਰੇ 8 ਵਜੇ ਫੋਨ ਕੀਤਾ ਕਿ ਪਹੁੰਚੋ ਜੀ ਇਹ ਵੀ ਆ ਗਏ ਕਹਿਣਾ ਮਤਲਬ ਹੈ ਕਿ ਸਾਡੇ ਡਾਕਟਰਾਂ ਦੇ ਨਾਲ-ਨਾਲ ਸਾਡੇ ਇਲਾਕੇ ਦੇ ਲੋਕ ਬਾੜੀਆਂ ਸਮਾਜ ਸੇਵੀ ਸਸਤਾਵਾ ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦਿਆਂ ਚੇਅਰਬਾਸ ਕੀ ਕਹਿਣਾ ਚਾਹਦੇ ਆ ਸਰ ਚੇਅਰਬਾਸ ਇਹ ਕਹਿਣਾ ਚਾਹਾਂਗੇ ਕਿ ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ ਇਹ ਹਾਈਵੇ ਤੇ ਸਥਿਤ ਹੈਗਾ ਹਾਈਵੇ ਤੇ ਸਥਿਤ ਹੋਣ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਫ ਗ੍ਰੈਜਿਟੀ ਆ ਸਕਦੀ ਹੈ ਉਹ ਮੈਂ ਇਹਨਾਂ ਨੂੰ ਕਹਾਂਗਾ ਜਿੱਦਾਂ ਨੇ ਅ